ਪਿੰਡ ਆਲੋਵਾਲ ਦੀ ਮਹਿਲਾ ਸਰਪੰਚ ਦੇ ਪਤੀ ਤੇ ਪਿੰਡ ਵਾਸੀਆਂ ਨੇ ਲਗਾਏ ਗੁੰਡਾਗਰਦੀ ਦੇ ਦੋਸ਼। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀਆਂ ਨੇ ਦੱਸਿਆ ਕਿ ਪਿੰਡ ਦੀ ਇੱਕ ਨਾਲੀ ਟੁੱਟੀ ਹੋਈ ਸੀ ਅਤੇ ਇਸ ਸੰਬੰਧੀ ਕਈ ਵਾਰ ਸਰਪੰਚ ਨੂੰ ਕਿਹਾ ਗਿਆ ਨਾਲੀ ਨੂੰ ਬਣਾਇਆ ਜਾਵੇ, ਪਰ ਸਰਪੰਚ ਨੇ ਕੋਈ ਗੌਰ ਨਹੀਂ ਕੀਤਾ ਤਾਂ ਪਿੰਡ ਵਿੱਚ ਮੇਲਾ ਹੋਣ ਕਰਕੇ ਉਹਨਾਂ ਨੇ ਆਪਣੇ ਕੋਲੋਂ ਪੈਸੇ ਪਾ ਕੇ ਉਸ ਨਾਲੀ ਵਿੱਚ ਪਾਈਪ ਪਾ ਕੇ ਉਸ ਨੂੰ ਬਣਾ ਦਿੱਤਾ, ਪਰ ਸਰਪੰਚ ਦੇ ਪਤੀ ਨੇ ਆ ਕੇ ਉਸ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ। ਪਿੰਡ ਦੇ ਲੋਕਾਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਤਾਂ ਮਹਿਲਾ ਸਰਪੰਚ ਦਾ ਪਤੀ ਗੁਰਨਾਮ ਸਿੰਘ ਨੇ ਆਪਣੀ ਰਫਲ ਕੱਢ ਲਈ। ਉਹਨਾਂ ਪਿੰਡ ਵਾਸੀਆਂ ਨੇ ਰਫਲ ਖੋਹ ਲਈ ਅਤੇ ਪੁਲਿਸ ਨੂੰ ਸੂਚਿਤ ਕੀਤਾ ਅਤੇ ਰਫਲ ਪੁਲਿਸ ਦੇ ਹਵਾਲੇ ਕਰ ਦਿੱਤੀ। ਉਹਨਾਂ ਦੱਸਿਆ ਕਿ ਪੁਲਿਸ ਨੇ ਸਵੇਰੇ 10 ਵਜੇ ਦਾ ਦੋਨਾਂ ਪਾਰਟੀਆਂ ਨੂੰ ਟਾਈਮ ਦੇ ਦਿੱਤਾ ਸੀ, ਪਰ ਸਰਪੰਚ ਦੇ ਪਤੀ ਗੁਰਨਾਮ ਸਿੰਘ ਨੇ ਰਾਤ ਕਰੀਬ 2 ਵਜੇ ਦੇ ਆਪਣਾ ਟਰੈਕਟਰ ਲੈ ਕੇ ਆਇਆ ਅਤੇ ਉਹਨਾਂ ਦੀ ਫਸਲ ਨੂੰ ਖਰਾਬ ਕਰ ਦਿੱਤਾ। ਉਹਨਾਂ ਦੇ ਪਲਾਟਾਂ ਦੀਆਂ ਕੰਧਾਂ ਵੀ ਤੋੜ ਦਿੱਤੀਆਂ ਤੇ ਪੰਚਾਇਤੀ ਜ਼ਮੀਨ ਨੂੰ ਜਾਣ ਵਾਲੇ ਰਸਤੇ ਨੂੰ ਵੀ ਖਰਾਬ ਕਰ ਦਿੱਤਾ, ਜਿਸ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ। ਜਦ ਇਸ ਸੰਬੰਧੀ ਮਹਿਲਾ ਸਰਪੰਚ ਮਨਜੀਤ ਕੌਰ ਅਤੇ ਉਹਨਾਂ ਦੇ ਪਰਿਵਾਰ ਮੈਂਬਰ ਕੁਲਦੀਪ ਕੌਰ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਗੁਰਨਾਮ ਸਿੰਘ ਦੇ ਉੱਪਰ ਲੱਗੇ ਦੋਸ਼ਾਂ ਨੂੰ ਨਕਾਰਦੇ ਹੋਏ ਆਖਿਆ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ, ਇਹ ਲੋਕ ਸਾਨੂੰ ਜਾਣਬੁੱਝ ਕੇ ਪਰੇਸ਼ਾਨ ਕਰ ਰਹੇ ਹਨ ਅਤੇ ਸਾਨੂੰ ਆਖਦੇ ਹਨ ਕਿ ਅਸੀਂ ਤੁਹਾਨੂੰ ਸਰਪੰਚੀ ਨਹੀਂ ਕਰਨ ਦੇਣੀ। ਕੋਈ ਵੀ ਕੰਮ ਅਸੀਂ ਕਰਵਾਉਂਦੇ ਹਾਂ ਤਾਂ ਉਸ ਵਿੱਚ ਅੜਚਨ ਪਾਉਣ ਦੀ ਕੋਸ਼ਿਸ਼ ਕਰਦੇ ਹਨ ਅਤੇ ਬੀਤੇ ਦਿਨ ਵੀ ਅਸੀਂ ਗਲੀ ਦਾ ਕੰਮ ਕਰਵਾ ਰਹੇ ਸੀ ਅਤੇ ਗੁਰਨਾਮ ਸਿੰਘ ਆਪਣੀ ਗੱਡੀ ਦੇ ਉੱਪਰ ਪਿੰਡ ਵੱਲ ਆ ਰਿਹਾ ਸੀ ਤਾਂ ਉਹਨਾਂ ਨੇ ਦੇਖਿਆ ਕਿ ਕਾਫੀ ਲੋਕ ਇਕੱਠੇ ਹੋਏ ਹਨ ਅਤੇ ਉਸਨੇ ਉਹਨਾਂ ਨੂੰ ਪੁੱਛਿਆ ਨਾ ਚਾਹਿਆ ਕਿ ਕੀ ਗੱਲ ਹੋਈ ਹੈ। ਇੰਨੀ ਗੱਲ ਪੁੱਛਦੇ ਹੀ ਉਹਨਾਂ ਨੇ ਗੁਰਨਾਮ ਸਿੰਘ ਗੱਡੀ ਦੇ ਉੱਪਰ ਹਮਲਾ ਕਰ ਦਿੱਤਾ ਅਤੇ ਗੱਡੀ ਦੀ ਭੰਨਤੋੜ ਕਰ ਦਿੱਤੀ ਅਤੇ ਗੱਡੀ ਦੇ ਵਿੱਚ ਰੱਖੀ ਹੋਈ ਰਫਲ ਵੀ ਖੋਹ ਲਈ। ਅਸੀਂ ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ, ਇਹ ਸਭ ਕੁਝ ਇਹਨਾਂ ਆਪਣੇ ਕੋਲੋਂ ਹੀ ਕੀਤਾ ਹੈ ਅਤੇ ਸਾਡਾ ਝੂਠਾ ਨਾਮ ਲਗਾ ਰਹੇ ਹਨ। ਅਸੀਂ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕਰਦੇ ਹਾਂ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਮੇਰਾ ਨਾਮ ਅਮਰਵੀਰ ਸਿੰਘ, ਪਿੰਡ ਆਲੋਵਾਲ ਤੋਂ।
ਵੀਡੀਓ ਜਾਰੀ ਕੀਤੀ ਕਿ ਪੈਲੀ ਵਾਸਤੇ ਕੀ ਮਸਲਾ ਕੀ ਹੈ?
ਇਹ ਮਸਲਾ ਜੀ, ਜਦੋਂ ਦੀ ਪੰਚਾਇਤ ਦੀ ਇਲੈਕਸ਼ਨ ਹੋਈ ਨਾ, ਇਹ ਗੁਰਨਾਮ ਸਿੰਘ ਜਿਹੜਾ ਮੇਰੇ ਵਿਰੁੱਧ ਲੜਿਆ ਸੀ, ਜੋ ਕਿ ਇਹਦੀ ਵਾਈਫ ਸਰਪੰਚ ਬਣੀ ਹੈ, ਇਹ ਉਦੋਂ ਦੀ ਮੇਰੇ ਨਾਲ ਰੰਜਿਸ਼ ਰੱਖਦਾ। ਰੰਜਿਸ਼ ਇਸ ਗੱਲ ਦੀ ਆ, ਇਹਦੇ ਕੋਲ ਇੱਕ ਮੈਂਬਰ ਹੈ, ਮੇਰੇ ਕੋਲ 6 ਮੈਂਬਰ ਨੇ।
ਇਹ ਉਦੋਂ ਦਾ ਧਮਕਾਉਂਦਾ ਵਾ, ਉਹ ਕਰ ਦੇਣਾ, ਆਹ ਕਰ ਦੇਣਾ ਮੈਂ ਤੁਹਾਨੂੰ, ਮੈਨੂੰ ਮੈਂਬਰ ਦੇਵੋ। ਇਹਦਾ ਸਾਡਾ ਕੋਈ ਵੀ ਮੈਂਬਰ ਇਹਦੇ ਨਾਲ ਸਹਿਮਤ ਨਹੀਂ ਹੈ ਜਾਣ ਤੋਂ, ਠੀਕ ਆ। ਉਦੋਂ ਦੀਆਂ ਨਿੱਕੀਆਂ ਨਿੱਕੀਆਂ ਕਦੇ ਕੋਈ ਗੱਲ, ਕਦੇ ਮੇਰੇ ਮੈਂਬਰ ਪੰਚਾਇਤ ਆ, ਇਹਦੇ ਅੱਜ ਤੋਂ 40-45 ਸਾਲ ਹੋ ਗਏ ਇਹਨਾਂ ਨੂੰ ਰਹਿੰਦਿਆਂ ਨੂੰ, ਮੀਟਰ ਲੱਗੇ ਨੂੰ, ਕੋਈ ਕੋਈ ਗੱਲਬਾਤ ਨਹੀਂ। ਕਦੇ ਉਹਨਾਂ ਨੂੰ ਚਿੱਠੀਆਂ ਕਢਾਉਣ ਡਿਆ, ਇਹ ਥਾਂ ਉਹ ਆ ਜੀ, ਆਹ ਮੈਂ ਕਰਾ ਦੇਣਾ ਤੁਹਾਡੇ ਨਾਲ ਜੇ ਤੁਸੀਂ ਮੈਨੂੰ ਸਮਝੌਤਾ ਨਹੀਂ ਦਿੱਤਾ। ਐਦਾਂ ਹੀ ਅਸੀਂ ਕੱਲ੍ਹ BDO block ਦਫ਼ਤਰ ਗਏ ਆ, ਆਪਣੇ ਮੈਂਬਰ 6, ਦੋ ਲੰਬੜਦਾਰ ਨੇ ਸਾਡੇ ਨਾਲ, ਸਾਰਾ ਲਿਖ ਕੇ ਉੱਥੇ ਦੇ ਕੇ ਆਏ ਆ ਕਿ ਸਾਨੂੰ ਇਹ ਬਹੁਤ ਤੰਗ ਕਰਦਾ ਪਿਆ, ਕੋਈ ਜਗ੍ਹਾ ਨਹੀਂ ਨਜਾਇਜ਼, ਕਿ ਇਹਦੇ ਕੋਲ ਨਜਾਇਜ਼ ਜਗ੍ਹਾ ਵਾ, ਅਸੀਂ ਕਢਾਉਣੀ ਚਾਹੁੰਦੇ ਆ। ਬਸ ਉਸੇ ਖੁੰਦਕਬਾਜ਼ੀ 'ਚ ਰਾਤੀ ਕੱਲ੍ਹ ਜਦੋਂ ਅਸੀਂ ਸ਼ਾਮ ਨੂੰ ਆ ਮੇਰੇ ਘਰ ਦੇ ਬਾਹਰ ਮੇਰੇ ਥਾਂ ਤੇ ਪੈਪ ਪਏ ਨੇ, ਪਲਾਸਟਿਕ ਦਾ ਪੈਪ ਪਿਆ ਏ, 5-6 ਦਿਨ ਹੋ ਗਏ ਨੇ, ਇਹਨੇ ਉਹ ਜਗ੍ਹਾ ਤੇ ਕੋਈ ਸੀਮਟ ਨਹੀਂ ਪਾਇਆ, ਕੁਝ ਨਹੀਂ ਪਾਇਆ। ਸਾਡੇ ਪਿੰਡ ਕੱਲ੍ਹ ਮੇਲਾ ਏ, ਸਿਰਫ ਪਲਾਸਟਿਕ ਦੇ ਪੈਪ ਪੁੱਟਣ ਕਰਕੇ ਮੈਂ ਆਪਣੇ ਕੋਲੋਂ ਮਾਲ ਲਿਆ ਕੇ ਆਪਣੀ ਜਗ੍ਹਾ ਤੇ ਮੈਂ ਪਾ ਰਿਹਾ। ਇਹ ਰਾਤ ਕੋਈ 6:30 ਵਜੇ ਦਾ ਸ਼ਾਮੀ ਟਾਈਮ ਆ ਜਦੋਂ ਅਸੀਂ ਪਾ ਰਹੇ ਆ। ਇਹ ਪੂਰਾ ਸ਼ਰਾਬ ਨਾਲ ਟੱਲੀ ਹੋਇਆ ਗੁਰਨਾਮ ਸਿੰਘ ਆ ਗਿਆ ਸ਼ਹਿਰੋਂ, ਇਹਨੇ ਲਿਆ ਕੇ ਜਿਹੜਾ ਅਸੀਂ ਮਾਲ ਪਾਇਆ, ਇਹਨੇ ਉਹਦੇ ਉੱਤੇ ਗੱਡੀ ਚਾੜਤੀ ਆ। ਗੱਡੀ ਫਿਰ ਬੈਕ ਕੀਤੀ ਆ। ਮੈਂ ਜਾ ਕੇ ਇਹਦੇ ਕੋਲ ਮੈਂ ਕਿਹਾ, ਗੁਰਨਾਮ ਸਿੰਘ ਆਖੇ ਲੱਗ ਜਾ, ਇਹਦਾ ਨਾ ਕਰ, ਨਹੀਂ ਚੰਗੇ ਲੱਗੀਦਾ, ਤੂੰ ਕੀ ਕਰ ਲੇਗਾ? ਇਹਨੇ ਉਸੇ ਵੇਲੇ ਫੜ ਕੇ ਮਗਰ ਦਨਾਲੀ ਭਰੀ, ਇਹਨੇ ਦਨਾਲੀ ਕੱਢ ਕੇ ਦਨਾਲੀ ਭਰਨ ਡਿਆ ਪਿਆ। ਜਦੋਂ ਇਹ ਦਨਾਲੀ ਭਰਨ ਡਿਆ ਪਿਆ, ਅਸੀਂ ਤਿੰਨ ਚਾਰ ਜਣੇ ਜਿਹੜੇ ਮੇਰੇ ਨਾਲ ਮਜ਼ਦੂਰ ਡੇ ਸੀ, ਅਸੀਂ ਫੜ ਕੇ ਇਹਦੀ ਦਨਾਲੀ ਦਨੂਲੀ ਫੜ ਲਈ। ਦਨਾਲੀ ਫੜ ਕੇ ਇਹਦੇ ਕੋਲ ਜਦੋਂ ਖੋਹੀ ਆ, ਇਹਨੇ ਗੱਡੀ ਦਾ ਮਾਰਿਆ ਸਲਫ, ਇਹ ਭਜਾ ਕੇ ਆਪਣੇ ਡੇਰੇ ਚਲ ਗਿਆ। ਮੁੜ ਕੇ ਅਸੀਂ SHO ਸਾਹਿਬ ਧਾਰੀਵਾਲ ਨੂੰ ਫੋਨ ਕੀਤਾ, ਉਹ ਉਸੇ ਵੇਲੇ 10 ਮਿੰਟਾਂ 'ਚ ਸਾਡੇ ਕੋਲ ਪਹੁੰਚ ਗਏ ਆ। ਉਹਨਾਂ ਆਣ ਕੇ ਸਾਡੀ ਗੱਲਬਾਤ ਸੁਣੀ ਆ, ਉਹਨਾਂ ਨੇ ਮੌਕਾ ਵਿਖਾ ਲਿਆ ਏ। ਉਹਨਾਂ ਸਾਡੇ ਕੋਲ ਜਿਹੜੀ ਇਹਦੀ ਦਨਾਲੀ ਸੀ ਭਰੀ ਸੀ, ਉਹਨਾਂ ਆਣ ਕੇ ਖਾਲੀ ਕੀਤੀ ਇੱਥੇ ਆਪਣੇ ਕੋਲ, ਸਾਡੀ ਵੀਡੀਓ ਸਾਡੇ ਕੋਲ ਏ। ਉਹਨਾਂ ਖਾਲੀ ਕਰਕੇ ਸਾਨੂੰ ਭਰੋਸਾ ਦਿੱਤਾ ਹੈ। ਸਵੇਰੇ 10 ਵਜੇ ਦਾ ਟਾਈਮ ਦੇ ਕੇ ਗਏ ਆ ਕਿ 10 ਵਜੇ ਤੁਸੀਂ ਥਾਣੇ ਆ ਜਾਓ, ਠੀਕ ਹੈ। ਅਸੀਂ ਠੀਕ ਆ, SHO ਸਾਹਿਬ ਚਲ ਗਏ ਆ, ਅਸੀਂ ਵੀ ਆਪੋ ਆਪਣੇ ਘਰ ਆਪਣੇ ਲੰਮੇ ਪੈ ਗਏ ਆ। ਰਾਤ ਕੋਈ 1:30 ਵਜੇ ਦਾ ਟਾਈਮ ਆ, ਜਿਹੜੀ ਸਾਡੇ ਕੋਲ ਵੀਡੀਓ ਅਸੀਂ ਕੈਮਰੇ 'ਚ ਕਢਾਈ ਆ। ਇਹ ਮੇਰੀ ਹਵੇਲੀ ਆ ਇੱਥੇ, ਇਹਨੇ ਉਹਦਾ ਕੱਖ ਨਹੀਂ ਛੱਡਿਆ। ਸਾਰੀ ਹਵੇਲੀ ਜਿੱਥੇ ਮੈਂ ਸੀਮਟ ਪਾਇਆ ਸੀ, ਇਹਨੇ ਸਾਰੀ ਕੰਧਾਂ, ਤੁਹਾਨੂੰ ਆ ਵੀਡੀਓ ਵੇਖਿਓ, ਸਾਰੀਆਂ ਕੰਧਾਂ ਢਾਤੀਆਂ। ਫਿਰ ਜਾ ਕੇ ਮੇਰਾ ਕੋਈ ਵਿਗਾ ਥਾਂ, 3 ਕਨਾਲ ਥਾਂ ਦੇ ਲਾਗੇ ਚਾਗੇ ਕਮਾਦ ਮੇਰਾ ਚੰਗਾ ਭਲਾ, ਇਹਨੇ ਸਾਰਾ ਵਾਹਿਆ ਜਾ ਕੇ। ਫਿਰ ਪੰਚਾਇਤੀ ਪੈਲੀ ਮੇਰੇ ਕੋਲ ਏ, ਇਹਨੇ ਬੋਲੀ ਤੇ ਇਹਨੇ ਮੇਰੇ ਵਿਰੁੱਧ ਬੋਲੀ ਦਿੱਤੀ, ਮੈਂ ਪੰਚਾਇਤੀ ਪੈਲੀ ਬੋਲੀ ਦੇ ਕੇ ਰੱਖ ਲਈ, ਠੀਕ ਹੈ। ਉਹ ਇਹਨੇ ਪੰਚਾਇਤ ਦਾ ਰਾਹ ਜਾ ਕੇ ਰਾਤ 1:30 ਵਜੇ ਇਹਨੇ ਉਹ ਵਾਹਿਆ। ਫਿਰ ਮੇਰਾ ਝੋਨਾ, ਝੋਨੇ ਦੇ ਵਿੱਚੋਂ ਦੀ ਇਹਨੇ ਟਰੈਕਟਰ ਸਾਰਾ ਘੁਮਾ ਘਮੂ ਕੇ ਮੇਰਾ ਝੋਨਾ ਖਰਾਬ ਕੀਤਾ। ਤੇ ਕੋਠਾ ਮੇਰਾ ਮੋਟਰ ਵਾਲਾ ਕੋਠਾ, ਉਹ ਜਾ ਕੇ ਉਹਦੀ ਵੀਡੀਓ ਵਿਖਾਉਂਦੇ ਆ, ਉਹ ਇਹਨੇ ਢਾਇਆ। ਇੰਨੀ ਹੀ ਜ਼ਿਆਦੀ ਅੱਤ, ਇੰਨੀ ਜ਼ਿਆਦੀ ਕਿ ਜੇ ਅਸੀਂ ਬੋਲਦੇ ਨਹੀਂ ਪਏ, ਅਸੀਂ ਆਰਾਮ ਨਾਲ ਆਪਣੇ ਘਰ ਬੈਠੇ ਆ, ਅਸੀਂ ਕੋਈ ਇਹਨੂੰ ਕੋਈ ਗੱਲ ਨਹੀਂ ਬਾਤ ਨਹੀਂ, ਕੋਈ ਦੱਸੇ, ਕੋਈ ਕੰਪਲੇਨ ਲਿਖਾਈ ਹੋਏ ਨੇ ਕਿ ਅਸੀਂ ਇਹਨੂੰ ਤੰਗ ਕਰਦੇ ਆ, ਕੋਈ ਦੱਸੇ। ਇੰਨਾ ਧੱਕਾ, ਇੰਨਾ ਧੱਕਾ ਕਰੀ ਜਾਓ ਸਾਡੇ ਨਾਲ, ਇਹਦੀ ਸਾਡੀ ਕੋਈ ਸੁਣਵਾਈ ਨਹੀਂ ਹੋਏਗੀ। ਸਾਨੂੰ ਪੁਲਿਸ ਪ੍ਰਸ਼ਾਸਨ ਨੇ ਰਾਤੀ ਹੋਈ, ਫਿਰ ਰਾਤੀ ਅਸੀਂ 2 ਵਜੇ ਪੁਲਿਸ ਨੂੰ ਫੋਨ ਕੀਤਾ, SHO ਸਾਹਿਬ ਨੇ ਉਸੇ ਵੇਲੇ ਬੰਦੇ ਭੇਜੇ ਆ। ਰਾਤ ਇਹਦਾ ਟਰੈਕਟਰ ਖੜਿਆ ਆਣ ਕੇ, ਆਪ ਇਹ ਘਰੋਂ ਨਿਕਲ ਗਿਆ ਉਦੋਂ। ਰਾਤ ਹੀ ਉਹਨਾਂ ਟਰੈਕਟਰ ਇਹਦਾ ਖੜਿਆ ਵਾ। ਹੁਣ ਵੀ ਅਸੀਂ SHO ਸਾਹਿਬ ਨੂੰ ਬੇਨਤੀ ਕਰਦੇ ਆ ਕਿ ਸਾਡੀ ਸੁਣਾਈ ਕੀਤੀ ਜਾਏ। ਜੇ ਸਾਡੀ ਸੁਣਾਈ ਨਾ ਹੋਈ ਤੇ ਫਿਰ ਅਸੀਂ ਕੋਈ ਹੋਰ ਉਤਲੇ ਲੈਵਲ ਤੇ ਆਪਣੀ ਕਰਾਂਗੇ ਕਾਰਵਾਈ ਤੇ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਸਾਡੀ ਸੁਣਾਈ ਹੋਏ, ਜੇ ਅਸੀਂ ਕੋਈ ਗਲਤ ਕੀਤਾ ਸਾਨੂੰ ਦੱਸਿਆ ਜਾਏ। ਤੇ ਪਰ ਜਿੰਨਾ ਸਾਡੇ ਨਾਲ ਧੱਕਾ ਕੀਤਾ, ਜਿਹੜੀ ਮੇਰੀ ਫਸਲ ਪਾਲੀ ਪਲਾਈ ਇਹਨਾਂ ਖਰਾਬ ਕੀਤੀ ਆ, ਜੇ ਉਹਦੀ ਕਾਰਵਾਈ ਨਾ ਹੋਈ ਤੇ ਫਿਰ ਜੋ ਵੀ ਨੁਕਸਾਨ ਜੋ ਮੇਰਾ ਹੋਏਗਾ, ਫਿਰ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਇਹਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਾਰਨ ਤੇ ਕੁਛ ਨਹੀਂ ਜੀ, ਅਸੀਂ ਆ 50 ਸਾਲਾਂ ਤੋਂ ਰਹਿਣ ਡਏ ਹਾਂ ਜੀ। 50 ਸਾਲਾਂ ਤੋਂ ਰਹਿਣ ਡਏ ਹਾਂ ਤੇ ਕੋਈ ਮਸਲਾ ਨਹੀਂ ਇਹਦੇ ਨਾਲ, ਕੋਈ ਸਾਡੀ ਗੱਲਬਾਤ ਨਹੀਂ। ਤੇ ਜਾ ਕੇ 1:30 ਵਜੇ ਨੇ ਢਾਤਾ ਜਾ ਕੇ। ਮੈਂਬਰ ਬਣਿਆ ਹਾਂ ਮੈਂ ਤੇ ਇਹ ਮੈਨੂੰ ਕਹਿੰਦਾ ਸੀ ਵੀ ਧਮਕੀਆਂ ਦਿੰਦਾ ਵੀ ਮੇਰੇ ਵੱਲ ਆ ਜਾ, ਤੇ ਮੈਂ ਨਹੀਂ ਗਿਆ। ਇਸੇ ਗੱਲੋਂ ਆਂਦਾ ਵੀ ਸਾਈਨ ਕਰੋ ਤੇ ਅਸੀਂ ਆਖਿਆ ਨਹੀਂ ਸਾਈਨ ਮੈਂ ਕਰਨਾ। ਤੇ ਇਸੇ ਗੱਲੋਂ ਧਮਕੀਆਂ ਨਾਲ ਦੇ ਕੇ ਤੇ ਆਹ ਕੰਮ ਕੀਤਾ ਇਹਨੇ, ਕਦੀ ਕੁਝ ਕਰਾਉਂਦਾ। ਗਰੀਬ ਬੰਦਾ ਮੈਂ।
ਉਹਦਾ ਕੋਰਮ ਪੂਰਾ ਨਹੀਂ ਹੈਗਾ?
ਨਹੀਂ,
ਇੱਕ ਮੈਂਬਰ ਕਹਿੰਦਾ ਵੀ ਮੇਰੇ
ਇੱਕ ਮੈਂਬਰ ਜੀ ਉਹਦੇ ਕੋਲ।
ਕੀ ਮੰਗ ਕਰਦੇ ਹੋ?
ਹਾਂਜੀ, ਅਸੀਂ ਤਾਂ ਕਹਿੰਦੇ ਸਾਫ਼ ਹੋਏ ਜੀ, ਸਾਫ਼ ਹੋਣਾ ਚਾਹੀਦਾ।
ਮੰਗ ਕੀ ਕਰਦੇ?
ਹਾਂਜੀ, ਪਰਚਾ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਮਹਾਂਵੀਰ ਸਿੰਘ ਆ, ਮੈਂ ਪਿੰਡ ਦਾ ਮੌਜੂਦਾ ਲੰਬੜਦਾਰ ਹਾਂ ਜੀ।
ਕੀ ਮਸਲਾ ਹੈ?
ਮਸਲਾ ਇਹੀ ਆ ਵੀ ਕੱਲ ਇੱਥੇ ਪੈਪ ਆ ਰਹੇ ਸੀ, ਪੈਪ ਪਿਆ ਸੀ, ਉਹਦੇ ਉੱਤੇ ਨਾ ਸੀਮੈਂਟ ਪਾ ਰਹੇ ਸ਼ਾਮਾਂ ਨੂੰ। ਸ਼ਾਮ ਨੂੰ ਸੀਮੈਂਟ ਪਾਉਣ ਡੇ, ਪਿੱਛੋਂ ਸ਼ਰਾਬ ਪੀ ਕੇ ਆਇਆ ਸੀ। ਮੇਲਾ ਸੀ ਸਾਡੇ ਪਿੰਡ ਤੇ, ਚਲੋ ਸੀਮੈਂਟ ਪੈਣ ਡਿਆ ਸੀ, ਸੀਮੈਂਟ ਪੈ ਗਿਆ। ਇਹਨੇ ਆਪਣੇ ਕੋਲ ਲਿਆ ਕੇ ਅਮਰਵੀਰ ਸਿੰਘ ਗੁਰੂ ਜੀ ਨੇ ਇਲੈਕਸ਼ਨ ਲੜੀ ਇਹਦੇ ਵਿਰੁੱਧ, ਠੀਕ ਹੈ ਜੀ। ਜਦੋਂ ਸੀਮੈਂਟ ਪੈ ਗਿਆ, ਸਾਰਾ ਕੁਝ ਆਇਆ, ਸ਼ਾਮ ਨੂੰ ਮੁੜ ਕੇ ਆਇਆ ਰੱਜਾ ਸ਼ਰਾਬ ਨੇ, ਇੱਕ ਦੋ ਵਾਰੀ ਨੇ ਗੱਡੀ ਗਾਂਹ ਪਿਛਾਂਹ ਕੀਤੀ ਆ। ਫਿਰ ਇਹਨੂੰ ਅਮਰਵੀਰ ਨੇ ਇਹਨੂੰ ਕਿਹਾ ਆ ਵੀ ਤੂੰ ਗੱਡੀ ਲੈ ਜਾ ਇੱਥੋਂ, ਨਾ ਇਦਾਂ ਕਰ। ਇਹ ਜਾਣ ਕੇ ਫਿਰ ਇਹਨੇ ਰਫਲ ਕੱਢੀ ਆਪਣੀ, ਰਫਲ ਕੱਢ ਕੇ ਰੌਂਦ ਵਿੱਚ ਭਰੇ ਆ, ਰੌਂਦ ਭਰ ਕੇ ਤੇ ਗੋਲੀ ਚਲਾਉਣ ਲੱਗਾ। ਮੁੜ ਕੇ ਸਾਡੇ ਬੰਦੇ ਹੀ ਵਾਵਾ 10-12 ਜਣੇ, ਉਹਨਾਂ ਨੇ ਮੁੜ ਕੇ ਇਹਦੀ ਰਫਲ ਖੋਲੀ ਆ। ਰਫਲ ਖੋਲ ਕੇ ਤੇ ਅਸੀਂ ਐਸਐਚਓ ਸਾਹਿਬ ਨੂੰ ਫੋਨ ਕੀਤਾ। ਚਲੋ ਐਸਐਚਓ ਸਾਹਿਬ ਆਏ ਆ, ਉਹਨਾਂ ਆਣ ਕੇ ਮੌਕਾ ਵੇਖਿਆ ਸਾਰਾ। ਮੌਕਾ ਵੇਖ ਕੇ ਫਿਰ ਰਫਲ ਉਹਨਾਂ ਲੈ ਲਈ ਆ, ਰੌਂਦ ਫਿਰ ਕੱਢ ਕੇ ਸਾਰਾ ਉਹਨਾਂ ਵੇਖਿਆ। ਮੌਕਾ ਵੇਖ ਕੇ ਉਹਨਾਂ ਸਵੇਰੇ 10 ਵਜੇ ਦਾ ਸਾਨੂੰ ਟਾਈਮ ਦਿੱਤਾ ਜੀ। ਸਵੇਰੇ 10 ਵਜੇ ਦਾ ਟਾਈਮ ਦਿੱਤਾ ਵੀ ਚਲੋ ਸਵੇਰੇ ਕੋਈ ਨਹੀਂ, ਹੁਣ ਤੁਸੀਂ ਪਾਓ ਲੰਮੇ। ਮੁੜ ਕੇ ਰਾਤ ਸਰਕਾਰੀ ਇਹਨੇ ਲਾਈਟਾਂ, ਰਾਤ 1:30 ਵਜੇ ਆਇਆ, 1:30 1:45 ਵਜੇ ਦਾ ਟਾਈਮ ਆ ਤਕਰੀਬਨ। ਇਹਨੇ ਮੁੜ ਕੇ ਆਣ ਕੇ ਹਵੇਲੀ ਦੀ ਕੰਧ ਉਹ ਤੋੜਤੀ, ਕੋਠਾ, ਝੋਨਾ ਵਾਇਆ, ਕਮਾਦ ਵਾਹਤਾ, ਠੀਕ ਹੈ ਜੀ। ਇਹਦੇ ਘਰ ਲਾਗੇ ਸਾਡੀ ਪੈਲੀ ਆ, ਉਹਦੇ ਵਿੱਚ ਇਹਨੇ ਨਾ ਤਿੰਨ ਕਰਮਾ ਥਾਂ ਵਾਹ ਵਾਹ ਕੇ ਰਲਾ ਲਿਆ ਵਿੱਚ, ਠੀਕ ਹੈ ਜੀ। ਰਾਤ ਇਹਨੇ ਸਰਕਾਰੀ ਲਾਈਟਾਂ ਤੋੜਤੀਆਂ, ਹਵੇਲੀ ਦਾ ਸਾਰਾ ਨੁਕਸਾਨ ਕਰਤਾ, ਠੀਕ ਹੈ ਜੀ। ਮੈਂਬਰ ਪੰਚਾਇਤ ਦਾ ਜਸਪਾਲ ਚੰਦ, ਉਹਦਾ ਵੀ ਜਾ ਕੇ ਇਹਨੇ ਘਰ ਦੇ ਵਿੱਚ ਉਹਦੇ ਮਾਰੀਆਂ ਨੇ। ਸਾਡੇ ਕੋਲ ਮੌਜੂਦਾ ਵੀਡੀਓ ਹੈਗੇ ਆ। ਅਸੀਂ ਫਿਰ ਰਾਤ ਐਸਐਚਓ ਸਾਹਿਬ ਨੂੰ ਬੇਨਤੀ ਕੀਤੀ, ਐਸ ਸਾਹਿਬ ਨੇ ਮੁਲਾਜ਼ਮ ਭੇਜੇ ਆਪਣੇ। ਰਾਤ ਆਣ ਕੇ ਤਾਂ ਫਿਰ ਟਰੈਕਟਰ ਉਹਨਾਂ ਨੇ ਖੜਿਆ ਤੇ ਟਰੈਕਟਰ ਥਾਣੇ ਖੜ ਕੇ ਫਿਰ ਸਾਨੂੰ ਉਹਨਾਂ ਨੇ ਕਿਹਾ ਵੀ ਕੋਈ ਨਹੀਂ, ਸਵੇਰੇ ਕਰਦੇ ਆ ਜੀ।
ਕੀ ਮੰਗ ਕੀ ਕਰਦੇ?
ਮੰਗ ਇਹੀ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਇੰਨਾ ਧੱਕਾ, ਮੈਂ ਆਮ ਪਾਰਟੀ ਦਾ ਸਿਪਾਹੀ ਆ ਜੀ, ਮੈਂ ਪੋਲਿੰਗ ਏਜੰਟ ਵੀ ਬਣਿਆ ਹਾਂ ਜੀ ਸੇਖਵਾਂ, ਜਗਰੂਪ ਸਿੰਘ ਸੇਖਵਾਂ ਦਾ। ਜਦੋਂ ਪੋਲਿੰਗ ਇਲੈਕਸ਼ਨ ਹੋਈ ਹੈ, ਮੈਂ ਪੋਲਿੰਗ ਏਜੰਟ ਅੰਦਰ ਬਣਿਆ ਹਾਂ ਜੀ, ਠੀਕ ਹੈ ਜੀ। ਇਨਸਾਫ ਮਿਲਣਾ ਚਾਹੀਦਾ। ਇੰਨਾ ਧੱਕਾ, ਮਤਲਬ ਕਿ ਉਂਝ ਆਮ ਪਾਰਟੀ ਕਹਿੰਦੀ ਵੀ ਅਸੀਂ ਇਨਸਾਫ ਦਵਾਵਾਂਗੇ, ਤਾਂ ਇਨਸਾਫ ਕਿੱਥੇ ਆ ਜੀ? ਮੈਂ ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਨਾ ਵੀ ਸਾਨੂੰ ਇਨਸਾਫ ਦਿਵਾਇਆ ਜਾਏ।
ਸਭ ਤੋਂ ਪਹਿਲਾਂ ਤਾਂ ਮੈਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬੁਲਾਵਾਂਗੀ ਤੇ ਮੇਰਾ ਨਾਮ ਕੁਲਦੀਪ ਕੌਰ ਜੇ ਤੇ ਇਹ ਆ ਸਾਡੇ ਸਰਪੰਚ ਸਾਹਿਬ ਮਨਜੀਤ ਕੌਰ, ਠੀਕ ਹੈ। ਤੇ ਅਸੀਂ ਘਰ ਦੇ ਮੈਂਬਰ ਵਾਂ, ਇੱਕੋ ਮੈਂਬਰ ਵਾਂ, ਇੱਕੋ ਪਰਿਵਾਰ ਆ ਅਸੀਂ, ਠੀਕ ਵਾ ਨਾ। ਤੇ ਅਸੀਂ ਪਿੰਡ ਆਲੋਵਾਲ ਦੇ ਵਿੱਚ ਅਸੀਂ ਉੱਥੇ ਗਲੀਆਂ ਦਾ ਤੇ ਨਾਲੀਆਂ ਦਾ ਕੰਮ ਚੱਲ ਰਿਹਾ ਸੀ ਤੇ ਸਾਡਾ ਕੰਮ ਚੱਲ ਰਿਹਾ ਸੀ। ਇਹ ਉਧਰੋਂ ਜਦੋਂ ਕੰਮ ਚੱਲ ਰਿਹਾ ਸੀ ਤੇ ਅਸੀਂ ਬਸ ਉਧਰੋਂ ਸਾਡੇ ਸਰਪੰਚ ਸਾਹਿਬ ਆਉਣ ਡੇ ਸੀ ਧਾਰੀਵਾਲ ਸ਼ਹਿਰ ਤੋਂ, ਤੇ ਜਦੋਂ ਧਾਰੀਵਾਲ ਸ਼ਹਿਰ ਤੋਂ ਆਉਣ ਡੇ ਸੀ, ਆਣ ਕੇ ਇਹਨਾਂ ਨੇ ਉੱਥੇ ਗੱਡੀ ਰੋਕੀ। ਇਹਨਾਂ ਨੇ ਕਿਹਾ ਵੀ ਚਲੋ ਮੈਂ ਕੰਮ ਤੇ ਕਰਵਾ ਰਿਹਾ ਸੀ ਤੇ ਤੁਸੀਂ ਕਿਉਂ ਇਹ ਕੰਮ ਕਰ ਰਹੇ ਹੋ? ਤੇ ਉਹਨਾਂ ਨੇ ਇਹਨਾਂ ਨੂੰ ਗਾਲਮੰਦਾ ਕੀਤਾ ਤੇ ਇਹਨਾਂ ਦੇ ਕੱਪੜੇ ਪਾੜੇ ਤੇ ਇਹਨਾਂ ਦੀ ਗੱਡੀ ਭੰਨੀ। ਤੇ ਗੱਡੀ ਭੰਨਣ ਦੇ ਵਿੱਚ ਇੱਕ ਗੋਰੂ ਆ, ਇੱਕ ਮਣੀ ਆ ਲੰਬੜਦਾਰ, ਤੇ ਇੱਕ ਘਾਰੋ ਆ ਮਜਬੀ ਸਿੰਘ ਮੁੰਡਾ, ਇੱਕ ਮਾਸ਼ਾ ਮੁੰਡਾ ਵਾ ਬੱਗਾ, ਠੀਕ ਵਾ। ਇਹ ਇਹਦੇ ਹੱਥੀ ਪਏ ਨੇ, ਨਾਲੇ ਇਹਨਾਂ ਨੇ ਗੱਡੀ ਭੰਨੀ ਆ। ਤੇ ਇੱਕ ਜਿਹੜਾ ਗੋਰੂ ਆ ਉਹਦਾ ਡੈਡੀ ਹੈਗਾ ਬਿੱਲਾ, ਉਹਨੂੰ ਕਹਿ ਦਿੰਦੇ ਨੇ, ਪੱਕੇ ਨਾਮ ਦਾ ਮੈਨੂੰ ਨਹੀਂ ਪਤਾ ਉਹਦਾ ਕੀ ਹੈ ਤੇ ਕੀ ਨਹੀਂ, ਠੀਕ ਆ। ਤੇ ਬਾਕੀ ਨਾਂ ਤੁਹਾਨੂੰ ਬਾਅਦ ਚ ਆਪੇ ਪਤਾ ਲੱਗ ਜਾਏਗਾ ਜੋ ਹੈਗੇ ਨੇਗੇ। ਤੇ ਇਹਨਾਂ ਨੇ ਸਾਡੇ ਸਰਪੰਚ ਸਾਹਿਬ ਦੀ ਬਹੁਤ ਬੇਇੱਜ਼ਤੀ ਕੀਤੀ। ਜੋ ਅਸੀਂ ਪਿੰਡ ਦੇ ਮੌਜੂਦਾ ਸਰਪੰਚ ਆ, ਅਸੀਂ ਪਿੰਡ ਕਰਵਾਉਂਦੇ ਹਾਂ, ਸਾਡਾ ਪ੍ਰਬੰਧਕ ਲੱਗਾ ਵਾ। ਜਦੋਂ ਅਸੀਂ ਪਿੰਡ ਕੰਮ ਕਰਵਾਉਣ ਡੇ ਆ ਤੇ ਫਿਰ ਇਹ ਵਿੱਚ ਹਰ ਇੱਕ ਕੰਮ ਦੇ ਵਿੱਚ ਸਾਡੇ ਲੱਤ ਅਡਾਉਂਦੇ ਨੇਗੇ ਤੇ ਹਰ ਇੱਕ ਥਾਂ ਤੇ ਸਾਨੂੰ ਜਲੀਲ ਕਰਦੇ ਨੇ। ਤੇ ਫਿਰ ਅਸੀਂ ਸਾਡੇ ਸਰਪੰਚ ਸਾਹਿਬ ਘਰ ਆ ਗਏ ਨੇਗੇ। ਜਦੋਂ ਘਰ ਆਣ ਕੇ ਅਸੀਂ ਆਪਣੇ ਘਰ ਰੋਟੀ ਪਾਣੀ ਖਾਧਾ, ਅਸੀਂ ਪੈ ਗਏ ਆ। ਮੁੜ ਕੇ ਪੁਲਿਸ ਆਈ, ਪੁਲਿਸ ਨੇ ਕਿਹਾ ਵੀ ਕੀ ਗੱਲ ਹੋਈ। ਅਸੀਂ ਵੀ ਦਰਖਾਸਤ ਦਿੱਤੀ, ਚਲੋ ਉਹਨਾਂ ਨੇ ਵੀ ਦਿੱਤੀ ਹੋਣੀ ਆ। ਤੇ ਪੁਲਿਸ ਨੇ ਕਿਹਾ ਵੀ ਅਸੀਂ ਆਪਣੀ ਘਰ ਆ ਮੁੜ ਕੇ ਪੈ ਗਏ ਆਣ ਕੇ, ਕੋਈ ਗੱਲਬਾਤ ਨਹੀਂ। ਸਾਨੂੰ ਨਹੀਂ ਪਤਾ ਰਾਤ ਇਹਨਾਂ ਨੇ ਕੀ ਕੀਤਾ। ਆਪੇ ਇਹਨਾਂ ਨੇ ਆਪਣੀਆਂ ਪੈਲੀਆਂ ਵਾਹੀਆਂ, ਆਪੇ ਇਹਨਾਂ ਨੇ ਆਪਣੀਆਂ ਕੰਧਾਂ ਢਾਈਆਂ। ਉਹ ਵੀ ਸਾਡੇ ਤੇ ਇਲਜ਼ਾਮ ਲਾ ਛੱਡਿਆ ਇਹਨਾਂ ਨੇ ਵੀ ਇਹਨਾਂ ਨੇ ਕੀਤਾ ਸਾਰਾ ਕੰਮ, ਪਰ ਅਸੀਂ ਇਹ ਕੁਛ ਨਹੀਂ ਕੀਤਾ ਹੈਗਾ, ਠੀਕ ਵਾ। ਇਹੋ ਜਿਹੇ ਕੰਮ ਇਹਨਾਂ ਨੂੰ ਆਉਂਦੇ ਕਰਨੇ, ਸਾਨੂੰ ਨਹੀਂ ਆਉਂਦੇ ਕਰਨੇ। ਨਾ ਹੀ ਸਾਡੇ 25 ਸਾਲ ਸਾਡੇ ਸਹੁਰਾ ਸਾਹਿਬ ਨੇ ਸਰਪੰਚੀ ਕੀਤੀ ਜੇ, ਬਲਾਕ ਸੰਮਤੀਆਂ ਦੇ ਮੈਂਬਰ ਰਹੇ ਜੀ, ਠੀਕ ਵਾ। ਸਾਡੇ ਤਾਇਆ ਸਾਹਿਬ ਨੇ 15 ਸਾਲ ਸਰਪੰਚੀ ਕੀਤੀ ਜੇ, ਅਸੀਂ ਇਦਾਂ ਦੇ ਕੰਮ ਕਰਾਂਗੇ? ਠੀਕ ਵਾ। ਸਾਰੀ ਉਮਰ ਸਾਡੀ ਸਰਪੰਚੀਆਂ ਚ ਲੰਘ ਗਈ ਜੇ, ਅਸੀਂ ਇਦਾਂ ਦੇ ਕੰਮ ਨਹੀਂ ਕਰ ਸਕਦੇ, ਨਾ ਹੀ ਸਾਨੂੰ ਇਦਾਂ ਦੇ ਕੰਮ ਕਰਨੇ ਆਉਂਦੇ ਨੇਗੇ। ਇਹ ਕੰਮ ਇਹਨਾਂ ਨੂੰ ਆਉਂਦੇ ਨੇ। ਇਹਨਾਂ ਨੂੰ ਇਹ ਪੁੱਛ ਕੇ ਵੇਖੋ ਭਲਾ ਤੁਹਾਡਾ ਇੱਕ ਵੀ ਮੈਂਬਰ ਹੈਗਾ ਸੀ ਜਿਹੜੇ ਤੁਸੀਂ ਬਣਾ ਕੇ ਬੈਠੇ ਜੇ? ਅਸੀਂ 200 ਵੋਟ ਲੀਡ ਦੇ ਨਾਲ ਪਿੰਡ ਦੇ ਵਿੱਚੋਂ ਬਣਾਇਆ, ਸਾਨੂੰ ਪਾ ਕੇ ਬਣਾਇਆ ਵਾ ਪਿੰਡ ਦਿਆਂ ਨੇ, ਠੀਕ ਵਾ। ਅਸੀਂ ਬਣੇ ਆ ਤੇ ਸਾਨੂੰ ਪਿੰਡ ਦੀ ਸਹਿਮਤੀ ਨਾਲ ਹਰ ਇੱਕ ਨੇ ਬਣਾਇਆ, ਹਰ ਇੱਕ ਭੈਣ ਭਰਾ ਨੇ ਸਾਡਾ ਸਤਿਕਾਰ ਕੀਤਾ ਵਾ। ਤੇ ਇਹਨਾਂ ਨੇ, ਇਹਨਾਂ ਦੇ ਮੈਂਬਰ ਵੀ ਕੋਈ ਹੈ ਨਹੀਂ, ਇਹਨਾਂ ਨੇ ਜਾਲੀ ਵੋਟਾਂ ਹੀ ਪਾਈਆਂ ਨੇ, ਇਹਨਾਂ ਨੇ ਮੈਂਬਰ ਵੀ ਆਪਣੇ ਜਾਲੀ ਬਣਾਏ ਆ ਤੇ ਫੇਰ ਵੀ ਸਾਨੂੰ ਇਹ ਮਤਲਬ ਕੰਮ ਨਹੀਂ ਕਰਨ ਦਿੰਦੇ ਸਾਡਾ। ਜੇ ਅਸੀਂ ਕੋਈ ਵੀ ਕੰਮ ਕਰਾਉਂਦੇ ਆ ਤੇ ਪਿੰਡ ਦੇ ਵਿੱਚ ਇਹ ਡਿੱਕਾ ਲਾਉਂਦੇ ਨੇ, ਹਰ ਇੱਕ ਕੰਮ ਦੇ ਵਿੱਚ ਇਹ ਖੜੇ ਹੁੰਦੇ ਨੇ ਆਣ ਕੇ।
ਕੱਲ
ਹਾਂਜੀ, ਇਹ ਆਂਦੇ ਨੇ ਸਾਨੂੰ, ਅਸੀਂ ਸਰਪੰਚੀ ਤੁਹਾਨੂੰ ਨਹੀਂ ਕਰਨ ਦੇਣੀ ਹੈਗੀ।
ਅਸੀਂ ਸਰਪੰਚੀ ਆਪ ਕਰਨੀ।
ਠੀਕ, ਅਸੀਂ ਸਰਪੰਚੀ ਆਪ ਕਰਨੀ ਜੇ, ਸਾਡੇ ਕੋਲ ਮੈਂਬਰ ਹੈ, ਮੈਂਬਰ ਇਹਨਾਂ ਦੇ ਆਪਣੇ ਨੇ, ਵੋਟਾਂ ਨਾਲ ਬਣੇ ਜੇ ਇਹ ਮੈਂਬਰ ਨੇਗੇ ਇਹਨਾਂ ਕੋਲ।
ਸਾਡੇ ਮੈਂਬਰ ਰਿਜੈਕਟ ਕਰਾਏ।
ਸਾਡੇ ਕਾਗਜ਼ ਰਿਜੈਕਟ ਕਰਾਏ ਇਹਨਾਂ ਨੇ।
ਕੰਪਲੇਂਟ ਕੀਤੀ ਥਾਣੇ?
ਹਾਂਜੀ, ਅਸੀਂ ਕੰਪਲੇਂਟ ਕੀਤੀ ਜੀ ਥਾਣੇ।
ਉਹਨਾਂ ਨੇ ਕਿਹਾ ਕਿ ਇਹਨਾਂ ਟਰੈਕਟਰ ਦੇ ਨਾਲ ਸਾਡੀ ਪੈਲੀ ਵਾਹ ਦਿੱਤੀ ਆ ਤੇ ਮੁੜ ਕੇ
ਨਹੀਂ ਜੀ, ਇਹਨਾਂ ਨੇ ਅਸੀਂ ਕੁਛ ਨਹੀਂ ਕੀਤਾ ਹੈਗਾ ਪੈਲੀ, ਸਾਨੂੰ ਕੋਈ ਪਤਾ ਨਹੀਂ ਕਦੋਂ ਇਹਨਾਂ ਨੇ ਪੈਲੀ ਵਾਹੀ, ਕੀ ਕੀਤਾ ਕੀ ਨਹੀਂ ਕੀਤਾ, ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਹੈਗਾ। ਮੁੜ ਕੇ 3 ਵਜੇ, 3, 3:30 ਵਜੇ ਤੱਕ ਪੁਲਿਸ ਆਈ ਹੈ ਤੇ ਪੁਲਿਸ ਆਈ ਜਦੋਂ ਸਾਨੂੰ ਆਂਦੇ ਵੀ ਤੁਸੀਂ ਆਹ ਕੰਮ ਕੀਤਾ, ਇਹਨਾਂ ਨੇ ਥਾਣੇ ਫੋਨ ਕੀਤਾ, ਸਾਡੇ ਘਰ ਪੁਲਿਸ ਘੱਲੀ, ਪੁਲਿਸ ਆਈ ਤੇ ਅਸੀਂ ਕਿਹਾ ਵੀ ਅਸੀਂ ਆਪਣੇ ਘਰ ਪਏ ਸੀ, ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਹੈਗਾ। ਠੀਕ ਆ, ਤੇ ਅਸੀਂ ਕਿਹਾ ਸਾਡਾ ਟਰੈਕਟਰ ਪੁਲਿਸ ਲੈ ਗਈ ਆ। ਅਸੀਂ ਵੀ ਤਾਂ ਵੀ ਨਹੀਂ ਅਸੀਂ ਕੋਈ ਗੱਲ ਕੀਤੀ ਵੀ ਕੋਈ ਗੱਲ ਨਹੀਂ, ਲੈ ਗਈ ਆ ਤੇ ਅਸੀਂ ਲੈ ਆਵਾਂਗੇ। ਠੀਕ ਵਾ, ਤੇ ਅਸੀਂ ਇਦਾਂ ਦੇ ਕੰਮ ਨਹੀਂ ਕਰਦੇ ਹੈਗੇ, ਜੋ ਕਰਦੇ ਇਹੋ ਹੀ ਕੰਮ ਕਰਦੇ ਆ। ਠੀਕ ਹੈ ਜੀ। ਹਾਂਜੀ, ਇਹ ਝੂਠੇ ਨੇ, ਇਹ ਝੂਠੇ ਸਾਨੂੰ ਬਲੇਮ ਲਾਉਂਦੇ ਨੇ ਤੇ ਜਿੰਨੇ ਇਹ ਕੰਮ ਕਰਦੇ ਨੇ ਗਲਤ ਕਰਦੇ ਨੇ। ਅਸੀਂ ਕੋਈ ਗਲਤ ਕੰਮ ਨਹੀਂ ਕੀਤਾ, ਸਭ ਇਹ ਝੂਠ ਬੋਲਦੇ ਨੇ, ਅਸੀਂ ਇਦਾਂ ਦਾ ਕੰਮ ਕੋਈ ਨਹੀਂ ਕੀਤਾ। ਠੀਕ ਹੈ ਜੀ।
ਜਿਨ੍ਹਾਂ ਨੇ ਗੱਡੀ ਭੰਨੀ ਜਾਂ ਜਿਹੜੇ ਆਉਂਦੇ ਪਏ ਸੀ, ਕੀ ਨਾਮ ਸੀ ਉਹਨਾਂ ਦਾ?
ਉਹਨਾਂ ਦਾ ਨਾਂ ਜੀ ਗੁਰਨਾਮ ਸਿੰਘ ਸੀ।
ਇਹ ਮੌਜੂਦਾ ਸਰਪੰਚ ਦੇ ਪਤੀ ਨੇ?
ਹਾਂਜੀ, ਪਤੀ ਨੇਗੇ ਤੇ ਇਹਨਾਂ ਨੇ ਘੇਰਿਆ, ਇਹ ਪੰਜ ਸੱਤ ਬੰਦੇ ਹੈਗੇ ਸੀ, ਇਹਨਾਂ ਨੇ ਘੇਰਿਆ, ਘੇਰ ਕੇ ਨਾਲੇ ਉਹਨਾਂ ਦੀ ਗੱਡੀ ਭੰਨੀ, ਸ਼ੀਸ਼ੇ ਭੰਨੇ ਤੇ ਪੁਲਿਸ ਵੇਖ ਕੇ ਵੀ ਗਈ ਹੈ, ਸ਼ੀਸ਼ੇ ਭੰਨੇ, ਨਾਲੇ ਉਹਨਾਂ ਦੀ ਰਫਲ, ਗੱਡੀਆਂ ਸ਼ੀਸ਼ੇ ਤੋੜ ਕੇ ਫਿਰ ਇਹਨਾਂ ਰਫਲ ਕੱਢੀ, ਨਾਲੇ ਉਹਨਾਂ ਦੀ ਬੇਇੱਜ਼ਤੀ ਕੀਤੀ, ਉਹਨਾਂ ਦੇ ਹੱਥੀਂ ਪਏ, ਕੱਪੜੇ ਪਾੜੇ ਉਹਨਾਂ ਦੇ।
ਕੱਪੜੇ ਸਾਰੇ ਪਾੜੇ ਨੇ।
ਹਾਂਜੀ, ਅਸੀਂ ਪੁਲਿਸ ਕੋਲ ਇਨਸਾਫ ਮੰਗਦੇ ਹਾਂ ਤੇ ਜੋ ਹੱਕ ਹੋਣਾ ਚਾਹੀਦਾ ਸਾਡੇ ਹੱਕ 'ਚ ਹੋਣਾ ਚਾਹੀਦਾ ਵਾ, ਠੀਕ ਵਾ ਨਾ।
ਆਲੋਵਾਲ ਇਹਨਾਂ ਦਾ ਪਹਿਲਾਂ ਤੋਂ ਹੀ ਆਪਸ 'ਚ ਦੋਨਾਂ ਪਾਰਟੀਆਂ ਦਾ ਪੰਚਾਇਤ ਦੀ ਇਲੈਕਸ਼ਨ ਤੋਂ ਲੈ ਕੇ ਹੀ ਇਹਨਾਂ ਦਾ ਆਪਸ 'ਚ ਝਗੜਾ ਚੱਲੀ ਜਾਂਦਾ ਆ। ਇਹ ਆਪੋਜੀਟ ਅੱਜ ਜਿਹੜੀ ਆ ਸਰਪੰਚ ਨੇ ਇਹਨਾਂ ਦਾ ਕੋਈ ਰਾਤ ਜਿਹੜਾ ਟਰੈਕਟਰ ਲੈ ਕੇ ਤੇ ਇਹਨਾਂ ਦਾ ਇੱਕ ਆ ਕਮਾਦ ਦਾ ਨੁਕਸਾਨ ਕੀਤਾ, ਇੱਕ ਕੋਠੇ ਦਾ ਨੁਕਸਾਨ ਕੀਤਾ ਆ, ਹੋਰ ਵੀ ਜਿਹੜਾ ਕੋਈ ਇਹਨੇ ਕੀਤਾ ਆ। ਉਸ ਸੰਬੰਧੀ ਅਸੀਂ ਸਾਰੀ ਜਿਹੜੀ ਆ ਇਹਦੇ ਕਾਨੂੰਨ ਅਨੁਸਾਰ ਜਿਹੜੀ ਇਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਸਰਪੰਚ ਐਕਚੁਅਲੀ ਨਹੀਂ ਹੈਗਾ ਇਹ, ਇਹਦੀ ਮਿਸਿਸ ਸਰਪੰਚ ਆ, ਇਹ ਆਪ ਸਰਪੰਚ ਨਹੀਂ ਹੈਗਾ।
ਅਸਲਾ ਬਰਾਮਦ ਕਰ ਲਿਆ ਤੁਸੀਂ ਸਰ?
ਉਹ ਜਿਹੜਾ ਸੀਗਾ ਰਾਈਫਲ, ਉਹ ਮੈਂ ਕਸਟਡੀ 'ਚ ਲੈ ਲਈ।
ਠੀਕ ਹੈ।